ਕੇਂਦਰ ਮੰਤਰੀਆਂ ਨਾਲ ਹੋਈ ਮੈਰਾਥਨ ਮੀਟਿੰਗ ਤੋਂ ਬਾਅਦ ਬੋਲੇ ਕਿਸਾਨ ਲੀਡਰ, 13 ਤਰੀਕ ਨੂੰ delhi ਕੂਚ ਦਾ ਪ੍ਰੋਗਰਾਮ ਕਾਇਮ, ਮੰਗਾਂ ਤੇ ਸਹਿਮਤੀ ਬਣੀ ਹੁੰਦੀ ਤਾਂ ਜ਼ਰੂਰ ਦੱਸਦੇ, ਅਸੀਂ ਗੱਲਬਾਤ ਜ਼ਰੀਏ ਚਾਹੁੰਦੇ ਹਾਂ ਮਸਲਿਆਂ ਦਾ ਹੱਲ। ਮੁੱਖ ਮੰਤਰੀ ਮਾਨ ਦੀ ਪਹਿਲ ਤੇ ਕਿਸਾਨਾਂ ਤੇ ਕੇਂਦਰ ਮੰਤਰੀਆਂ ਤੇ ਵਿਚਾਲੇ ਹੋਈ ਮੈਰਾਥਨ ਮੀਟਿੰਗ। ਸੀਐਮ ਬੋਲੇ, ਪੋਜ਼ਿਟਿਵ ਮਾਹੌਲ 'ਚ ਹੋਈ ਮੀਟਿੰਗ, ਕੁਝ ਮੰਗਾਂ ਤੇ ਬਣੀ ਸਹਿਮਤੀ, ਮੀਟਿੰਗਾਂ ਦਾ ਦੌਰ ਅੱਗੇ ਵੀ ਰਹੇਗਾ ਜਾਰੀ। 13 ਫਰਵਰੀ ਦੇ delhi ਕੂਚ ਨੂੰ ਲੈ ਕੇ ਆਪਸ 'ਚ ਵੰਡੀਆਂ ਕਿਸਾਨ ਜਥੇਬੰਦੀਆਂ। News18 ਤੇ ਬੀਕੇਯੂ ਉਗਰਾਹਾਂ ਤੇ ਰਾਜੇਵਾਲ ਧੜੇ ਨੇ delhi ਕੂਚ ਦਾ ਕਰਨ ਦਾ ਕੀਤਾ ਐਲਾਨ। ਕਿਹਾ, delhi ਜਾਣ ਵਾਲੀਆਂ ਜਥੇਬੰਦੀਆਂ ਨੇ ਸਾਡੇ ਨਾਲ ਨਹੀਂ ਕੀਤਾ ਰਾਬਤਾ। ਕਿਸਾਨਾਂ ਦੇ delhi ਕੂਚ ਨੂੰ ਲੈ ਕੇ ਅਲਰਟ ਤੇ ਹਰਿਆਣਾ ਪੁਲਿਸ ਕੁਰੂਕਸ਼ੇਤਰ 'ਚ ਅਥਰੂ ਗੈਸ ਦੇ ਗੋਲੀਆਂ ਤੇ ਵਾਟਰ ਕੈਨਨ ਦਾ ਕੀਤਾ ਡੈਮੋ। ਅੰਬਾਲਾ 'ਚ ਹਾਈਵੇ ਦੇ ਆਸੇ-ਪਾਸੇ ਰੱਖੇ ਸੀਮੈਂਟ ਵਾਲੇ ਬੈਰੀਕੇਡਸ। ਡੀਜੀਪੀ ਹਰਿਆਣਾ ਦੀ ਦੋ ਟੂਕ, ਸੂਬੇ 'ਚ ਭੰਗ ਨਹੀਂ ਹੋਣ ਦੇਵਾਂਗੇ ਸ਼ਾਂਤੀ। ਐਚਐਸਜੀਐਮਸੀ ਦੀਆਂ ਚੋਣਾਂ ਟਲੀਆਂ, ਇਮਤਿਹਾਨਾਂ ਦੀ ਵਜ੍ਹਾ ਕਰਕੇ ਅੱਗੇ ਪਾਈ ਚੋਣ, ਹੁਣ 6 ਮਾਰਚ ਨੂੰ ਨਹੀਂ ਹੋਵੇਗੀ VOTING। ਨੋਟੀਫਿਕੇਸ਼ਨ ਲਿਆ ਵਾਪਸ, ਨਵੀਂ ਤਰੀਕ ਦਾ ਹਾਲੇ ਨਹੀਂ ਕੀਤਾ ਗਿਆ ਐਲਾਨ। ਸ਼੍ਰੋਮਣੀ ਅਕਾਲੀ ਦਲ ਦੀ ਪੰਜਾਬ ਬਚਾਓ ਯਾਤਰਾ ਜਾਰੀ। ਅੱਜ ਜ਼ੀਰਾ ਅਤੇ ਫਿਰੋਜ਼ਪੁਰ ਸ਼ਹਿਰੀ ਹਲਕੇ ਜਾਣਗੇ ਸੁਖਬੀਰ ਸਿੰਘ ਬਾਦਲ। ਕੱਲ ਪੱਟੀ ਅਤੇ ਖੇਮਕਰਨ ਦਾ ਕੀਤਾ ਸੀ ਦੌਰਾ। ਚੰਡੀਗੜ੍ਹ ਮੇਅਰ ਮਾਮਲੇ ਨੂੰ ਲੈ ਕੇ ਅੱਜ ਹਾਈ ਕੋਰਟ 'ਚ ਹੋਵੇਗੀ ਸੁਣਵਾਈ। ਕਾਂਗਰਸ ਨੇ ਮੇਅਰ ਤੇ ਡਿਪਟੀ ਮੇਅਰ ਦੀ ਚੋਣ ਨੂੰ ਦਿੱਤੀ ਹੈ ਚੁਣੌਤੀ। ਮੇਅਰ ਚੋਣ ਦੇ ਮਾਮਲੇ 'ਚ ਸੁਪਰੀਮ ਕੋਰਟ ਵੀ ਕਰ ਚੁੱਕਾ ਹੈ ਤਲਖ ਟਿੱਪਣੀ। ਅੰਮ੍ਰਿਤਸਰ ਦੇ ਪਿੰਡ ਚਮਿਆਰੀ 'ਚ ਅੱਜ ਰੋਹਿਤ ਮਸੀਹ ਦਾ ਕੀਤਾ ਜਾਵੇਗਾ ਅੰਤਿਮ ਸੰਸਕਾਰ। ਕੱਲ ਅੰਮ੍ਰਿਤਪਾਲ ਸਿੰਘ ਦਾ ਹੋਇਆ ਸੀ ਸੰਸਕਾਰ। ਜੰਮੂ ਕਸ਼ਮੀਰ 'ਚ ਬੀਤੇ ਦਿਨੀ ਅੱਤਵਾਦੀਆਂ ਨੇ ਕੀਤਾ ਸੀ ਦੋਹਾਂ ਦਾ ਕਤਲ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸਰਬਜੋਤ ਕੌਰ। News18 punjab haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਬੁਲੇਟਿਨ ਦੀ ਸ਼ੁਰੂਆਤ ਕਰਾਂਗੇ ਪਹਿਲੀ ਖਬਰ ਦੇ ਨਾਲ, ਜੋ ਕਿ ਕਿਸਾਨਾਂ ਦੇ ਨਾਲ ਜੁੜੀ ਹੋਈ ਹੈ ਤੇ ਕੇਂਦਰ ਮੰਤਰੀਆਂ ਤੇ ਕਿਸਾਨਾਂ ਦੀ ਕੱਲ ਮੈਰਾਥਨ ਮੀਟਿੰਗ ਹੋਈ। ਦੱਸ ਕੇ ਸੀਐਮ ਭਗਵੰਤ ਮਾਨ ਦੀ ਪਹਿਲ ਤੇ ਆ ਮੀਟਿੰਗ ਕਰਵਾਈ ਗਈ ਸੀ, ਜਦੋਂ ਕਿ ਕੇਂਦਰ ਦੇ ਤਿੰਨ ਮੰਤਰੀ ਉੱਥੇ ਪਹੁੰਚੇ ਹੋਏ ਸੀਗੇ। ਇਸ ਵਿਚਾਲੇ ਕਿਸਾਨ ਆਗੂ ਵੀ ਪਹੁੰਚੇ ਤੇ ਮੈਰਾਥਨ ਮੀਟਿੰਗ ਹੋਈ। ਚੰਡੀਗੜ੍ਹ 'ਚ ਮੀਟਿੰਗ ਤੋਂ ਬਾਅਦ ਕਿਸਾਨ ਆਗੂਆਂ ਨੇ ਕਿਹਾ ਕਿ 13 ਤਰੀਕ ਦਾ delhi ਕੂਚ ਦਾ ਪ੍ਰੋਗਰਾਮ ਕਾਇਮ ਹੈ, ਯਾਨੀ ਕਿ 13 ਤਰੀਕ ਨੂੰ ਜੋ ਕਿਸਾਨਾਂ ਦੇ ਵੱਲੋਂ ਐਲਾਨ ਕੀਤਾ ਗਿਆ ਸੀਗਾ delhi ਕੂਚ ਦਾ, ਉਹ ਐਜ਼ it is stand ਕਰਦਾ ਹੈ। delhi ਕੂਚ ਨੂੰ ਲੈ ਕੇ ਸਾਡੀ ਪੂਰੀ ਤਿਆਰੀ ਹੈ। ਕਿਸਾਨ ਲੀਡਰਾਂ ਨੇ ਕਿਹਾ ਹੈ ਕਿ ਸਹਿਮਤੀ ਬਣਦੀ ਤਾਂ ਜ਼ਰੂਰ ਦੱਸਦੇ, ਅਸੀਂ ਤੱਥਾਂ ਨਾਲ ਮੀਟਿੰਗ 'ਚ ਆਪਣੀ ਗੱਲ ਰੱਖੀ ਹੈ। ਤੇ ਜੋ ਕਿਸਾਨ ਨੇਤਾ ਡੱਲੇਵਾਲ ਮੀਟਿੰਗ 'ਚ ਮੌਜੂਦ ਸੀਗੇ, ਉਹਨਾਂ ਨੇ ਕਿਹਾ ਕਿ ਸਹਿਯੋਗੀਆਂ ਦੇ ਨਾਲ ਸਾਂਝੇ ਕਰਾਂਗੇ ਮੀਟਿੰਗ ਦੇ ਤੱਥ, ਯਾਨੀ ਕਿ ਮੀਟਿੰਗ ਦੇ ਫੈਕਟਸ ਜੋ ਆਪਣੇ ਸਹਿਯੋਗੀ ਨੇ ਉਹਨਾਂ ਨਾਲ ਸਾਂਝੇ ਉਹਨਾਂ ਦੇ ਵੱਲੋਂ ਕੀਤੇ ਜਾਣਗੇ। ਇਸੇ ਵਿਚਾਲੇ ਡੱਲੇਵਾਲ ਨੇ ਕਿਹਾ ਹੈ ਕਿ ਹਾਂ ਪੱਖੀ ਮਾਹੌਲ 'ਚ ਆ ਮੀਟਿੰਗ ਹੋਈ ਹੈ, ਗੱਲਬਾਤ ਲਈ ਹਮੇਸ਼ਾ ਸਾਡੇ ਦਰਵਾਜ਼ੇ ਖੁੱਲੇ ਨੇ। ਇਸ ਵਿਚਾਲੇ ਸਰਵਨ ਸਿੰਘ ਪੰਧੇਰ ਜੋ ਇਸ ਮੀਟਿੰਗ 'ਚ ਮੌਜੂਦ ਸੀਗੇ, ਉਹਨਾਂ ਨੇ ਵੀ ਕਿਹਾ ਕਿ ਗੱਲਬਾਤ ਦੇ ਰਾਹੀਂ ਹੀ ਚਾਹੁੰਦੇ ਹਾਂ ਕਿ ਮਸਲਿਆਂ ਦਾ ਹੱਲ ਹੋਵੇ। ਪੰਧੇਰ ਨੇ ਕਿਹਾ ਕਿ ਪੀਐਮ ਚਾਹੁਣ ਤਾਂ ਬਣ ਸਕਦਾ ਹੈ ਐਮਐਸਪੀ ਦਾ ਕਾਨੂੰਨ ਤੇ ਪੰਧੇਰ ਨੇ ਕਿਹਾ ਹੈ ਕਿ ਅੰਦੋਲਨ ਜਾਰੀ ਹੈ ਅਤੇ ਜਾਰੀ ਹੀ ਰਹੇਗਾ, ਯਾਨੀ ਕਿ 13 ਤਰੀਕ ਜੋ ਕਿਸਾਨਾਂ ਦੇ ਵੱਲੋਂ ਐਲਾਨ ਕੀਤਾ ਗਿਆ ਹੈ delhi ਕੂਚ ਦਾ, ਕਿਸਾਨ ਲੀਡਰਾਂ ਨੇ ਕਿਹਾ ਹੈ ਕਿ ਜੋ ਐਜ਼ it is ਜੋ delhi ਕੂਚ ਦਾ ਪ੍ਰੋਗਰਾਮ ਹੈ, ਉਹ ਸਟੈਂਡ ਕੀਤਾ ਹੈ। ਇਸੇ ਵਿਚਾਲੇ ਉਹਨਾਂ ਨੇ ਕਿਹਾ ਹੈ ਕਿ ਬੜੇ ਹੀ ਪੋਜ਼ਿਟਿਵ ਮਾਹੌਲ 'ਚ ਮੀਟਿੰਗ ਹੋਈ ਹੈ। ਮੀਟਿੰਗ 'ਚ ਮੰਗਾਂ ਤੇ ਸਹਿਮਤੀ ਬਣਦੀ ਤਾਂ ਜ਼ਰੂਰ ਦੱਸੀ।
कि सभी जो 12 हमने 10 मांगे थी हमारी, आपको पास चार्ट है हमारा, उनके ऊपर डिटेल हमने बात की है और उस बात को ध्यान से बहुत सारे हमने फैक्ट उनके सामने रखे हैं। उनका ये मानना है कि हम उन फैक्टों के ऊपर बड़े अच्छे ढंग से विचार विमर्श सरकार के बीच करेंगे और उसके बाद वो क्या 12 तक बताते हैं, ये आने वाला समय बताएगा। अच्छे माहौल में वार्ता हुई है। जैसे डल्लेवाल साहब ने कहा, अगर सरकार हमसे वार्ता जारी रखना चाहती है तो हमारे केएमएम और एसकेएम नॉन पॉलिटिकल के दरवाजे सदा के लिए खुले हैं सरकार के साथ। हम बातचीत के माध्यम से अपने सभी मसलों का हल चाहते हैं। और दूसरा, जहां तक हमारे आंदोलन का सवाल है, अभी क्योंकि वार्ता शुरू हुई है इसलिए हमारा आंदोलन जारी है और कंटिन्यूटी रहेगा। और जो आज की मीटिंग में बातें निकल कर आई हैं हमारे पास, वो हम दोनों फोरमों में विचार करेंगे और उसके बाद ही कुछ बात कर सकेंगे। तो इस
ਸਹਿਮਤੀ ਬਣੀ ਹੈ, ਇਹ ਦੱਸ ਦਿਓ ਕਿ ਕਿਸੇ ਗੱਲ ਤੇ ਸਹਿਮਤੀ ਬਣੀ ਹੈ ਜਾਂ ਭਰੋਸਾ ਹੀ ਮਿਲਿਆ?
ਦੇਖੀਏ, ਦੇਖੋ, ਜੇ ਕੋਈ ਸਹਿਮਤੀ ਬਣੀ ਹੁੰਦੀ ਤਾਂ ਆਪਾਂ ਦੱਸ ਦਿੰਦੇ, ਠੀਕ ਹੈ।
ਭਰੋਸਾ ਹੀ ਮਿਲਿਆ।
ਉਹਨਾਂ ਕੁਝ ਗੱਲਾਂ ਕੀਤੀਆਂ ਵਾ, ਅਸੀਂ ਫੋਰਮਾਂ 'ਚ ਵਿਚਾਰਾਂਗੇ, ਠੀਕ ਹੈ ਜੀ। ਜੇ ਕੋਈ ਗੱਲ ਬਣੀ ਹੁੰਦੀ ਤਾਂ ਆਪਾਂ ਜ਼ਰੂਰ ਤੁਹਾਨੂੰ ਦੱਸਦੇ ਹੈਗੇ। जो हरियाणा में आप कर रहे हैं, जिस तरह की आपने बैरिकेटिंग की है, जिस तरह से आपने पेट्रोल पंप के ऊपर नोटिफिकेशन कर दिया आप ट्रैक्टरों में तेल नहीं डालने देंगे, और जिस तरह से घरों में जाके दबश दी जा रही है, जिस तरह से तंग किया जा रहा है किसानों को, और कुर्की के भी बात की जाए, अगर आप रोड पर चढ़ेंगे, आंदोलन में जाएंगे तो हम कुर्की करेंगे। तो हमने उनको बताया भी हम किसान मजदूर इस देश के वासी हैं, हमें पीसफुल ढंग से अपनी बात रखने का अधिकार है। तो अगर आप इस तरह से करेंगे तो हमारी भरोसा टूटेगा। तो उन्होंने मीटिंग में जो केंद्रीय गृह राज्य मंत्री थे उनको बोला भी इसके बारे में मालूम करिए, ऐसा नहीं होना चाहिए।
ਇੱਕ ਇੱਕ ਮੁੱਦੇ ਦੇ ਉੱਤੇ ਤੱਥਾਂ ਸਹਿਤ ਗੱਲ ਹੋਈ ਹੈ। ਲਖੀਮਪੁਰ ਤੇ ਵੀ ਗੱਲ ਹੋਈ ਹੈ, ਲਖੀਮਪੁਰ ਦੇ ਸ਼ਹੀਦਾਂ ਨੂੰ ਕੰਪਨਸੇਟ ਕਰਨ ਤੇ ਗੱਲ ਹੋਈ ਹੈ, ਚਰਚਾ ਹੋਈ ਹੈ। ਲੇਕਿਨ ਸਵਾਲ ਇਹ ਹੈ ਕਿ ਉਹਨਾਂ ਦੀ ਇਹ ਗੱਲ ਸੀ ਜਿਹੜੀ ਮੈਂ ਪਹਿਲਾਂ ਦੱਸੀ ਹੈ ਕਿ ਇਹਨਾਂ ਤੱਥਾਂ ਤੇ ਅਸੀਂ ਵਿਚਾਰ ਕਰ ਲਈਏ। ਜਿਵੇਂ ਲਖੀਮਪੁਰ ਦਾ ਮਾਮਲਾ ਹੈ, ਸਾਡੇ ਜਿਹੜੇ ਉੱਥੇ ਜ਼ਖਮੀ ਸੀਗੇ, ਜ਼ਖਮੀਆਂ ਨੂੰ 10 ਲੱਖ ਰੁਪਈਆ ਹਰ ਜ਼ਖਮੀ ਨੂੰ ਦੇਣ ਦੀ ਗੱਲ ਸੀ। ਔਰ ਉੱਥੇ ਜਿਹੜੇ ਅੱਜ ਸਰਕਾਰ ਦੇ ਮੰਤਰੀ ਆਏ ਸੀ, ਉਹਨਾਂ ਵੱਲੋਂ ਇਹ ਗੱਲ ਆਈ ਕਿ 10 ਲੱਖ ਦੇਣ ਦੀ ਗੱਲ ਜੋ ਹੋਈ ਹੈ, ਸਾਡੇ ਧਿਆਨ 'ਚ ਨਹੀਂ। ਅਸੀਂ ਕਿਹਾ ਵੀ ਤੁਸੀਂ ਪੜਤਾਲ ਕਰ ਲਓ। ਤਾਂ ਫਿਰ ਇਹੀ ਤਾਂ ਮੈਂ ਤੁਹਾਨੂੰ ਗੱਲ ਦੱਸੀ ਹੈ ਨਾ ਕਿ ਉਹਨਾਂ ਨੇ ਕਿਹਾ ਵੀ ਅਸੀਂ ਪੜਤਾਲ ਕਰ ਲਾਂਗੇ, ਅਗਰ ਉਹ ਗੱਲ ਅਸੀਂ ਹਾਂ ਕੀਤੀ ਹੈ ਤਾਂ ਜ਼ਰੂਰ ਦੇਵਾਂਗੇ।
ਪੰਧੇਰ ਸਾਹਿਬ, ਲੰਬੀ ਚੌੜੀ ਮੀਟਿੰਗ ਹੋਈ, ਕੇਂਦਰ ਤੋਂ ਤਿੰਨ ਤਿੰਨ ਮੰਤਰੀ ਚੰਡੀਗੜ੍ਹ ਪਹੁੰਚੇ, ਮੁੱਖ ਮੰਤਰੀ ਬੈਠੇ, ਕਈ ਚੀਜ਼ਾਂ ਦਾ ਭਰੋਸਾ ਮਿਲਿਆ, ਲੇਕਿਨ ਤੁਸੀਂ ਕਹਿ ਦਿੱਤਾ ਕਿ ਅਸੀਂ 13 ਤਰੀਕ ਨੂੰ ਦਿੱਲੀ ਜਾ ਰਹੇ ਹਾਂ। ਅਜੇ ਮੀਟਿੰਗ ਦੀ ਸ਼ੁਰੂਆਤ ਹੋਈ ਹੈ, ਲੇਕਿਨ ਅਸੀਂ ਆਪਣਾ ਫੈਸਲਾ ਨਹੀਂ ਬਦਲ ਰਹੇ।
ਹਾਂ ਦੇਖੋ, ਮੈਨੂੰ ਲੱਗਦਾ ਮੀਟਿੰਗ ਦੇ ਵਿੱਚ ਇਹ ਵਿਸ਼ਾ ਵੀ ਨਹੀਂ ਸੀ, ਅੰਦੋਲਨ ਜਾਰੀ ਰੱਖਣਾ ਕਿ ਪੋਸਟਪੋਨ ਕਰਨਾ, ਇਹ ਨਹੀਂ ਸੀ। ਮੀਟਿੰਗ ਦੇ ਵਿਸ਼ਾ ਜਿਹੜਾ 10 ਮੈਂਬਰ 10 10 10 ਮੰਗਾਂ ਸੀ, ਉਹ ਵਿਸ਼ਾ ਸੀਗਾ ਸਾਡਾ। ਉਹ ਤੇ ਹਰ ਗੱਲ ਤੇ ਚਰਚਾ ਅਸੀਂ ਕਰ ਰਹੇ ਹਾਂ, ਆਪਣਾ ਪੱਖ ਰੱਖ ਆਏ ਹਾਂ। ਉਹ ਕਹਿ ਰਹੇ ਵੀ ਅਸੀਂ ਇਸ ਪੱਖ ਦੇ ਉੱਤੇ ਆਪਣੀ ਸਰਕਾਰ 'ਚ ਲੰਮੀ ਵਿਚਾਰ ਵਟਾਂਦਰਾ ਕਰਾਂਗੇ। ਉਹਨੂੰ ਕੀ ਕਰਕੇ ਦੱਸਦੇ ਹੈਗੇ ਇਹ ਤਾਂ ਪਤਾ ਲੱਗੂ। ਹਾਂ, ਸਾਡਾ ਅੰਦੋਲਨ ਜਿਹੜਾ 13 ਦਾ ਦਿੱਲੀ ਕੂਚ ਆ, ਉਹ ਦੋਵਾਂ ਫੋਰਮਾਂ ਜਿੱਦਾਂ KMM ਆ, SKM 11 ਨਹੀਂ ਤੇ ਉਹਨਾਂ ਵੱਲੋਂ ਜਾਰੀ ਰਹੂਗਾ। ਹਾਂ, ਸਰਕਾਰ ਦੁਬਾਰਾ ਸੱਦਾ ਦਊਗੀ, ਉਹ ਕਹਿੰਦੇ ਸੀ ਗੱਲ ਕਰਨਾ, ਅਸੀਂ ਕਿਹਾ ਵੀ ਸਾਡੇ ਦਰਵਾਜ਼ੇ ਖੁੱਲੇ, ਅਸੀਂ ਗੱਲ ਕਰਨ ਨੂੰ ਤਿਆਰ ਆ।
13 ਦੀ ਤਿਆਰੀ ਹੁਣ ਕਿਸ ਤਰੀਕੇ ਦੀ ਹੈ? ਕੋਈ ਸੌਫਟ ਹੋਏ ਹੋ ਜਾਂ ਟਰੈਕਟਰ ਤਿਆਰ ਨੇ, ਰਾਸ਼ਨ ਪਵਾ ਲਿਆ ਹੋਇਆ, ਜਾਂ ਤੁਹਾਨੂੰ ਲੱਗਦਾ ਹੈ ਕਿ ਸ਼ਾਇਦ ਗੱਲ ਬਣ ਸਕਦੀ ਹੈ?
ਆ ਦੇਖੋ, ਜਿਹੜਾ ਤਿਆਰੀ ਦਾ ਸਵਾਲ ਆ, ਦਿੱਲੀ ਜਾਣਾ, ਉਹਦੀ ਤਿਆਰੀ ਤਾਂ ਕਰਨੀ ਪੈਣੀ ਆ। ਉਹ ਹੋ ਚੁੱਕੀ ਹੋਈ ਆ ਲਗਭਗ, ਥੋੜੀ ਬਹੁਤੀ ਰਹਿੰਦੀ, ਉਹ ਵੀ ਕਰਨੀ ਆ। ਤਾਂ ਅਸੀਂ ਕਿਹਾ ਵੀ ਸਰਕਾਰ ਠੀਕ ਆ, ਗੱਲ ਬਣਦੀ ਆ ਨਹੀਂ ਬਣਦੀ, ਇਸ ਦੇਸ਼ ਵਿੱਚ ਡੈਮੋਕ੍ਰੇਸੀ ਆ, ਸਾਨੂੰ ਬੜੇ ਸ਼ਾਂਤਮਈ ਤਰੀਕੇ ਨਾਲ ਆਪਣੀ ਗੱਲ ਕਰਨ ਦਾ, ਪ੍ਰਦਰਸ਼ਨ ਕਰਨ ਦਾ ਹੱਕ ਆ, ਉਹ ਅਸੀਂ ਵਰਤੋਂ ਕਰਾਂਗੇ।
MSP ਕਾਨੂੰਨ ਬਣਾਵੇ, ਤੁਸੀਂ ਕਿਹਾ ਕਿ ਪਾਰਲੀਮੈਂਟ ਚੱਲ ਰਹੀ ਹੈ, ਪ੍ਰਧਾਨ ਮੰਤਰੀ ਫੈਸਲਾ ਲੈ ਸਕਦੇ ਨੇ। ਮੰਤਰੀ ਸਾਹਿਬ ਕੀ ਕਹਿ ਰਹੇ ਸੀਗੇ ਉਸ ਵੇਲੇ?
ਹਾਂ ਦੇਖੋ, ਅਸੀਂ ਤਾਂ ਕਿਹਾ ਵੀ ਦੇਖੋ, ਇਹ ਇੱਛਾ ਸ਼ਕਤੀ ਦਾ ਸਵਾਲ ਹੈਗਾ ਵੀ ਦੇਸ਼ ਦੇ ਪ੍ਰਧਾਨ ਮੰਤਰੀ ਜੇ ਚਾਹੁਣ ਤਾਂ ਇਹਦੇ ਵਿੱਚ ਵੀ MSP ਖਰੀਦ ਦੀ ਗਰੰਟੀ ਦਾ ਕਾਨੂੰਨ ਪਾਸ ਹੋ ਸਕਦਾ। ਹਾਂ, ਉਹ ਕਹਿ ਰਹੇ ਨੇ ਵੀ ਤੁਹਾਡੀ ਗੱਲ ਠੀਕ ਆ, ਪ੍ਰਧਾਨ ਮੰਤਰੀ ਫਰਾਖਦਿਲੀ ਚ ਨੇ, ਇਸ ਗੱਲ ਤੇ ਵਿਚਾਰ ਕਰਨ।
ਲੱਗਦਾ ਹੈ ਕਿ MSP ਦਾ ਕਾਨੂੰਨ ਬਣ ਸਕਦਾ?
ਦੇਖੋ, ਇਹ ਤਾਂ ਪਤਾ ਲੱਗੂਗਾ ਜਦੋਂ ਗੱਲ ਅੱਗੇ ਵਧੂਗੀ, ਗੱਲ ਉੱਤੇ ਹੋਊਗੀ, ਦੇਸ਼ ਦੀ ਪਾਰਲੀਮੈਂਟ ਦੇ ਉੱਤੇ ਇਹ ਕਾਨੂੰਨ ਆਊਗਾ, ਫਿਰ ਅਸੀਂ ਇਹਦੇ ਬਾਰੇ ਬੋਲ ਸਕਦੇ ਹਾਂ।
ਦਾਲਾਂ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਕਹਿ ਰਹੇ ਸੀ ਕਿ ਤੁਸੀਂ ਵਿਦੇਸ਼ੋਂ ਦਾਲਾਂ ਮੰਗਾਉਂਦੇ ਹੋ, ਤੁਸੀਂ ਪੰਜਾਬ ਦੇ ਕਿਸਾਨਾਂ ਨੂੰ MSP ਦਿਓ, ਪੰਜਾਬ ਦੇ ਕਿਸਾਨ ਤੁਹਾਨੂੰ ਦਾਲਾਂ ਦੇ ਦੇਣਗੇ, ਤੁਹਾਨੂੰ ਬਾਹਰੋਂ ਮਹਿੰਗੀ ਕਿਉਂ ਮੰਗਵਾਣੀ?
ਹਾਂ, ਉਹਨਾਂ ਮੰਤਰੀਆਂ ਦੇ ਅੱਗੇ ਗੱਲ ਰੱਖੀ ਆ, ਇਹ ਗੱਲ ਹੋਈ ਸੀ।
ਕੀ ਲੱਗਦਾ ਤੁਸੀਂ ਕਿਹਾ ਕਿ 13 ਨੂੰ ਜਾਣਾ ਹੈ, ਉਸ ਤੋਂ ਪਹਿਲਾਂ ਮੀਟਿੰਗ ਹੁੰਦੀ ਹੈ, ਅਸੀਂ ਜਾਵਾਂਗੇ ਮੀਟਿੰਗ ਦੇ ਵਿੱਚ, ਲੱਗਦਾ ਹੈ ਕਿ ਦੁਬਾਰਾ ਤੋਂ ਮੀਟਿੰਗ ਦਾ ਸਿਲਸਿਲਾ ਸ਼ੁਰੂ ਹੋ ਰਿਹਾ?
ਆ ਕਿਉਂ ਨਹੀਂ, ਦੇਖੋ ਅਸੀਂ ਕਦੀ ਵੀ ਸਾਨੂੰ ਭਾਰਤ ਸਰਕਾਰ ਸੱਦੇ ਗੱਲਬਾਤ ਲਈ, ਸਾਡੇ ਫੋਰਮਾਂ ਦੀ ਇਹ ਹੈ ਵੀ ਅਸੀਂ ਇਹਨੂੰ ਨਹੀਂ ਆਵਾਂਗੇ ਵੀ ਇਹ ਮੌਕਾ ਨਹੀਂ ਦੇਵਾਂਗੇ ਮੀਡੀਆ 'ਚ ਸਰਕਾਰ ਗੱਲ ਕਹੇ ਵੀ ਅਸੀਂ ਤਾਂ ਗੱਲ ਕਰਨ ਨੂੰ ਤਿਆਰ ਹਾਂ।
ਦੂਸਰਾ ਇਹ ਵੀ ਰੱਖਿਆ ਕਿ 2024 ਹੁਣ ਲੋਕ ਸਭਾ ਦੀਆਂ ਚੋਣਾਂ ਬਿਲਕੁਲ ਨੇੜੇ ਆ ਗਈਆਂ ਨੇ, ਕਿਸੇ ਵੇਲੇ ਵੀ ਚੋਣ ਜਾਬਤਾ ਲੱਗ ਸਕਦਾ, ਇਹ ਵੀ ਧਿਆਨ ਤੁਸੀਂ ਕਿਤੇ ਨਾ ਕਿਤੇ ਉਹਨਾਂ ਨੂੰ ਦਵਾਇਆ।
ਪਰ ਕਿਸਾਨ ਨਹੀਂ। ਹਾਂ ਦੇਖੋ, ਇੱਥੇ ਤਾਂ ਗੱਲਬਾਤ ਨਹੀਂ ਹੋਈ, ਗੱਲਬਾਤ ਸਿਰਫ ਇਲੈਕਸ਼ਨ ਕੀ ਆ, ਨਹੀਂ ਕੀ ਆ, ਦੇਸ਼ ਦਾ ਕਿਸਾਨ ਮਜ਼ਦੂਰ ਆ, ਉਹਦੀ 75 ਸਾਲਾਂ 'ਚ ਕਿਸ ਕਿਸਮ ਦੀ ਹਾਲਤ ਆ, ਉਹ ਗੱਲ ਅਸੀਂ ਠੋਕ ਵਜਾ ਕੇ ਰੱਖੀ ਹੈ ਵੀ ਅਸੀਂ ਚਾਹੁੰਦੇ ਆ ਵੀ ਸਾਡੇ ਮਸਲੇ ਹੱਲ ਕੀਤੇ ਜਾਣ।
ਜਿਹੜੇ ਪਰਚੇ ਪਏ ਸੀਗੇ ਅੰਦੋਲਨ ਦੇ ਦੌਰਾਨ, ਉਹ ਅਜੇ ਤੱਕ ਵਾਪਸ ਨਹੀਂ ਹੋਏ, ਉਹਨਾਂ ਦਾ ਕੀ ਕਹਿਣਾ ਸੀ ਇਸ ਬਾਰੇ?
ਹਾਂ, ਉਹਨਾਂ ਤੇ ਵੀ ਚਰਚਾ ਹੋਈ ਹੈ ਵੀ ਇਹ ਤਾਂ ਬਹੁਤ ਛੋਟਾ ਕੰਮ, ਤੁਸੀਂ ਚਾਹੋ ਤਾਂ ਓਵਰਨਾਈਟ ਲੈ ਸਕਦੇ ਹੋ। ਉਹ ਕਹਿੰਦੇ ਠੀਕ ਹੈ ਜੀ, ਅਸੀਂ ਇਹ ਕੰਮ ਵੀ ਕਰ।
ਮੁੱਖ ਮੰਤਰੀ ਨੇ ਮੀਟਿੰਗ ਸੱਦੀ ਸੀ, ਸੈਂਟਰ ਦੇ ਮੰਤਰੀ ਪਹੁੰਚੇ, ਪੋਜ਼ਿਟਿਵ ਮੀਟਿੰਗ ਮੰਨੀ ਇਹਨੂੰ?
ਹਾਂ, ਠੀਕ ਆ, ਗੱਲਬਾਤ ਤਾਂ ਚੰਗੇ ਮਾਹੌਲ 'ਚ ਹੋਈ ਹੈ, ਵਧੀਆ ਹੋਈ।
ਡੱਲੇਵਾਲ ਸਾਹਿਬ, ਐਮਐਸਪੀ ਦਾ ਮੁੱਦਾ ਜਿਹੜਾ ਤੁਹਾਡੇ ਵੱਲੋਂ ਚੁੱਕਿਆ ਗਿਆ, ਉਹ ਕਹਿੰਦੇ ਕਿ ਪਾਲਿਸੀ ਮੈਟਰ ਹੈ, ਸਮਾਂ ਲੱਗੇਗਾ। 2.5 ਸਾਲ ਪਹਿਲਾਂ ਹੀ ਹੋ ਗਏ, ਤੁਹਾਨੂੰ ਲੱਗਦਾ ਕਿੰਨਾ ਕੁ ਹੋਰ ਸਮਾਂ ਲੱਗ ਸਕਦਾ?
ਦੇਖੋ, ਉਹ ਚਾਹੇ ਕੁਝ ਵੀ ਕਹਿਣ,
ਹਾਂ
ਅਸੀਂ ਜੋ ਉਹਨਾਂ ਦੇ ਗੱਲ ਸਾਹਮਣੇ ਰੱਖੀ ਹੈ, ਅਸੀਂ ਇਹ ਰੱਖੀ ਹੈ ਕਿ ਮੌਜੂਦਾ ਪ੍ਰਧਾਨ ਮੰਤਰੀ ਜਿਸ ਵੇਲੇ ਗੁਜਰਾਤ ਦੇ ਮੁੱਖ ਮੰਤਰੀ ਹੈ, ਉਸ ਵੇਲੇ ਕੰਜ਼ਿਊਮਰ ਅਫੇਅਰ ਕਮੇਟੀ ਦੇ ਇਹ ਚੇਅਰਮੈਨ ਨੇ ਔਰ ਉਹਨਾਂ ਦੀ ਕਮੇਟੀ ਦੀ ਰਿਪੋਰਟ ਪਈ ਹੈ 2011-12 ਦੀ, ਔਰ ਉਹਦੇ ਰਿਪੋਰਟ 'ਚ ਬੜਾ ਸਪਸ਼ਟ ਲਿਖਿਆ ਹੈ ਕਿ ਕਿਸਾਨਾਂ ਨੂੰ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਦੇਵੇ ਸਰਕਾਰ, ਔਰ ਉਹ ਪੂਰੇ ਤੱਥ ਰੱਖੇ ਗਏ ਨੇ ਉਹ 'ਚ।
ਹਾਂ,
ਉਹ ਤੁਹਾਡੇ ਆਪਦੇ ਹੱਥ ਦੀ ਬਣਾਈ ਰਿਪੋਰਟ ਹੈ, ਤੁਸੀਂ ਉਹ ਅੱਜ ਲਾਗੂ ਕਰਨੀ ਹੈ। ਹੁਣ ਇਹਦੇ ਤੇ ਕੀ ਦਿੱਕਤ ਹੈ? ਇੱਕ ਗੱਲ। ਦੂਜਾ ਤੱਥ ਅਸੀਂ ਇਹ ਰੱਖਿਆ ਸੀ ਸਾਹਮਣੇ ਕਿ ਦੇਖੋ, ਜਬਲਪੁਰ ਹਾਈ ਕੋਰਟ ਦਾ ਫੈਸਲਾ ਪਿਆ ਹੈ, ਉਹਦੇ 'ਚ ਉਹਨਾਂ ਨੇ ਕਲੀਅਰ ਕੱਟ ਕਿਹਾ ਕਿ ਪੂਰੇ ਦੇਸ਼ ਦੇ ਅੰਦਰ ਕਿਸਾਨਾਂ ਦੀ ਜਿਹੜੀ ਫਸਲ ਹੈ ਇਹਨੂੰ ਐਮਐਸਪੀ ਤੋਂ ਥੱਲੇ ਨਹੀਂ ਖਰੀਦਿਆ ਜਾ ਸਕਦਾ। ਅਗਰ ਐਮਐਸਪੀ ਤੋਂ ਥੱਲੇ ਨਹੀਂ ਖਰੀਦਿਆ ਜਾ ਸਕਦਾ ਤਾਂ ਫਿਰ ਮਤਲਬ ਅੱਜ ਥੱਲੇ ਕਿਉਂ ਖਰੀਦਣ ਦੀ ਗੱਲ ਕਿਉਂ ਹੋ ਰਹੀ ਹੈ? ਅੱਜ ਇਹਦੇ ਤੇ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਕਿਉਂ ਨਹੀਂ ਮੰਨਦਾ? ਤੋ ਇੱਥੇ ਉਹਨਾਂ ਦੀ ਗੱਲ ਸੀ ਕਿ ਠੀਕ ਹੈ, ਤੁਹਾਡੇ ਤੱਥ ਹੈਗੇ ਨੇ, ਇਹਨਾਂ ਤੱਥਾਂ ਦੇ ਉੱਤੇ ਅਸੀਂ ਆਪਦੀ ਮਤਲਬ ਜਾਂਚ ਕਰਾਂਗੇ, ਪੜਤਾਲ ਕਰਾਂਗੇ। ਬਹੁਤ ਸਾਰੀਆਂ ਗੱਲਾਂ ਸਾਡੇ ਧਿਆਨ 'ਚ ਨਹੀਂ ਸੀ, ਉਹ ਅੱਜ ਤੁਸੀਂ ਲਿਆਂਦੀਆਂ। ਉਹਦੇ ਤੋਂ ਬਾਅਦ ਅਸੀਂ ਤੁਹਾਡੇ ਨਾਲ ਦੁਬਾਰਾ ਮੀਟਿੰਗ ਕਰਕੇ ਇਸ ਮਸਲੇ ਦਾ ਹੱਲ ਕਰਨ ਦੀ।
13 ਨੂੰ ਦਿੱਲੀ ਜਾ ਰਹੇ, ਉਸ ਤੋਂ ਪਹਿਲਾਂ ਹਰਿਆਣੇ ਦੇ ਵਿੱਚ ਪੈਟਰੋਲ ਪੰਪਾਂ ਦੇ ਉੱਤੇ ਲਗਾ ਦਿੱਤਾ ਗਿਆ ਕਿ ਟਰੈਕਟਰ ਵਾਲਿਆਂ ਨੂੰ ਤੇਲ ਨਹੀਂ ਦੇਣਾ, ਕਈ ਥਾਵਾਂ ਤੇ ਬੈਰੀਕੇਟਿੰਗ ਲਗਾ ਦਿੱਤੀ ਗਈ। ਇਹ ਮਸਲਾ ਤੁਸੀਂ ਮੀਟਿੰਗ ਦੇ ਵਿੱਚ ਬੜੀ ਗੰਭੀਰਤਾ ਨਾਲ ਚੁੱਕਿਆ। ਕੀ ਕੁਝ ਹੋਮ ਮਿਨਿਸਟਰ ਜਿਹੜੇ ਐਮਓਐਸ ਹੋਮ ਮਿਨਿਸਟਰ ਆਏ ਹੋਏ ਸੀ, ਉਹ ਕਹਿੰਦੇ ਹੋਏ ਨਜ਼ਰ ਆਏ?
ਦੇਖੋ, ਅਸੀਂ ਉੱਥੇ ਰੱਖੀ ਗੱਲ ਇਹ ਕਿ ਇੱਕ ਪਾਸੇ ਤਾਂ ਮੀਟਿੰਗਾਂ ਦਾ ਦੌਰ ਤੇ ਅਸੀਂ ਪੋਜ਼ਿਟਿਵ ਮਾਹੌਲ ਦੀ ਗੱਲ ਕਰਦੇ ਹਾਂ, ਦੂਜੇ ਪਾਸੇ ਸਾਡੇ ਕਿਸਾਨਾਂ ਦੇ ਉੱਤੇ ਤੇ ਘਰਾਂ ਦੇ ਵਿੱਚ ਤੁਸੀਂ ਨੋਟਿਸ ਚਿਪਕਾ ਰਹੇ ਹੋ ਔਰ ਪੰਪਾਂ ਨੂੰ ਕਹਿ ਰਹੇ ਹੋ ਕੋਈ ਤੇਲ ਨਹੀਂ ਦੇਣਾ, ਬੈਰੀਗੇਟਿੰਗ ਦੀ ਕਿੱਡੀ ਵੱਡੀ ਪੱਧਰ ਦੇ ਉੱਤੇ ਤੁਸੀਂ ਪ੍ਰਬੰਧ ਕਰ ਰਹੇ ਹੋ, ਤਾਂ ਇਹ ਪੋਜ਼ਿਟਿਵਿਟੀ ਕਿਹੜੀ ਹੋਈ, ਇਹ ਪੋਜ਼ਿਟਿਵ ਵਾਲਾ ਕਿਹੜਾ ਮਾਹੌਲ ਹੋਇਆ? ਤਾਂ ਉਸ ਵੇਲੇ ਉਹਨਾਂ ਨੇ ਜ਼ਰੂਰ ਉੱਠ ਕੇ ਬਾਹਰ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਵੀ ਅਸੀਂ ਇਹਨੂੰ ਠੀਕ ਨਹੀਂ ਮੰਨਦੇ, ਅਗਰ ਇਹ ਹੋ ਰਿਹਾ ਤਾਂ ਇਹਨੂੰ ਠੀਕ ਕਰਾਂਗੇ। ਇੰਨੀ ਗੱਲ ਉਹਨਾਂ ਦੀ ਸਾਡੇ ਨਾਲ ਮਤਲਬ ਹੋਈ ਹੈ।
ਮੁੱਖ ਮੰਤਰੀ ਭਗਵੰਤ ਮਾਨ ਕਹਿ ਰਹੇ ਸੀ, ਕਹਿੰਦੇ ਦਾਲਾਂ ਤੁਸੀਂ ਵਿਦੇਸ਼ਾਂ ਤੋਂ ਮੰਗਵਾ ਰਹੇ ਹੋ, ਕਿਉਂ ਨਹੀਂ ਪੰਜਾਬ ਦੇ ਕਿਸਾਨਾਂ ਨੂੰ ਪੂਰੀ ਐਮਐਸਪੀ ਦਿੰਦੇ? ਕਿਉਂ ਝੋਨਾ ਲਾਏਗਾ, ਦਾਲਾਂ ਲਗਾਏਗਾ ਪੰਜਾਬ ਦਾ ਕਿਸਾਨ ਦਾ?
ਨਹੀਂ, ਇਹ ਤੇ ਸਾਡਾ ਰੌਲਾ ਹੀ ਇਹ ਹੈ, ਐਮਐਸਪੀ ਦੀ ਗਰੰਟੀ ਦਾ ਕਾਨੂੰਨ ਮਿਲ ਜੇ, 23 ਫਸਲਾਂ ਦੇ ਉੱਤੇ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਮਿਲ ਜੇ, ਜਿਹਨੂੰ ਇਹ ਡਿਵਰਸੀਫਿਕੇਸ਼ਨ ਦੀਆਂ ਗੱਲਾਂ ਕਰਦੇ ਆ, ਉਹ ਡਿਵਰਸੀਫਿਕੇਸ਼ਨ ਆਪਣੇ ਆਪ ਹੋ ਜਾਏਗੀ।
ਹਾਂ।
ਕੇਂਦਰ ਮੰਤਰੀਆਂ ਤੇ ਕਿਸਾਨਾਂ ਦੀ ਮੈਰਾਥਨ ਮੀਟਿੰਗ ਹੋਈ। ਦੱਸ ਕਿ ਸੀਐਮ ਭਗਵੰਤ ਮਾਨ ਦੀ ਪਹਿਲ ਤੇ ਚੰਡੀਗੜ੍ਹ 'ਚ ਆ ਮੀਟਿੰਗ ਹੋਈ ਸੀ ਤੇ ਮੀਟਿੰਗ 'ਚ ਮੁੱਖ ਮੰਤਰੀ ਮਾਨ ਵੀ ਮੌਜੂਦ ਰਹੇ ਸੀਗੇ। ਇਸੇ ਵਿਚਾਲੇ ਸੀਐਮ ਨੇ ਕਿਹਾ ਕਿ ਬਹੁਤ ਸਾਰੀਆਂ ਮੰਗਾਂ ਤੇ ਸਹਿਮਤੀ ਬਣ ਗਈ ਹੈ, ਕੇਸ ਵਾਪਸ ਲੈਣ ਤੇ ਵੀ ਸਹਿਮਤੀ ਬਣੀ ਹੈ। ਸੀਐਮ ਨੇ ਕਿਹਾ ਕਿ ਨਕਲੀ ਬੀਜ ਤੇ ਸਪਰੇਅ ਬਣਾਉਣ ਵਾਲੀਆਂ ਕੰਪਨੀਆਂ ਨੂੰ ਸਜ਼ਾ ਤੇ ਸਹਿਮਤੀ ਬਣੀ ਹੈ। ਇਸ ਦੇ ਵਿਚਾਲੇ ਅਸੀਂ ਨਹੀਂ ਚਾਹੁੰਦੇ ਕਿ ਮੁੜ ਟਰੈਕਟਰ ਲੈ ਕੇ ਕਿਸਾਨ ਦਿੱਲੀ ਜਾਣ, ਅਸੀਂ ਨਹੀਂ ਚਾਹੁੰਦੇ ਕਿਸਾਨਾਂ ਨੂੰ ਮੁੜ ਬੈਰੀਕੇਡ ਤੋੜਨੇ ਪੈਣ, ਇਸੇ ਲਈ ਕੇਂਦਰ ਕਮੇਟੀ ਨੂੰ ਚੰਡੀਗੜ੍ਹ ਹੀ ਬੁਲਾਇਆ ਹੈ। ਵਕੀਲ ਬਣ ਕੇ ਕਿਸਾਨਾਂ ਦਾ ਪੱਖ ਰੱਖਦਾ ਹਾਂ ਤੇ ਰੱਖਦਾ ਰਹਾਂਗਾ। ਚੰਗੇ ਮਾਹੌਲ 'ਚ ਆ ਮੀਟਿੰਗ ਹੋਈ ਹੈ, ਭਵਿੱਖ 'ਚ ਵੀ ਇਹੋ ਜਿਹੀਆਂ ਮੀਟਿੰਗਸ ਹੋਣਗੀਆਂ।
ਤੇ ਵੀ ਗੱਲ ਹੋਈ ਹੈ ਤੇ ਕਿ ਇਹ ਕਿਹਾ ਜਾ ਰਿਹਾ ਕਿ ਪਰਾਲੀ ਵਾਲਿਆਂ ਤੇ ਪਰਚੇ ਕਰ ਦਿਆ ਕਰੋ ਜਾਂ ਪਰਾਲੀ ਵਾਲਿਆਂ ਦੀ ਐਮਐਸਪੀ ਰੋਕ ਲਓ। ਸੋ ਇਸ ਤਰ੍ਹਾਂ ਦੇ ਜਿਹੜੇ ਬਾਬੂ ਫਰਮਾਨ ਨੇ ਨਾ, ਜਿਨ੍ਹਾਂ ਨੂੰ ਪਤਾ ਹੀ ਨਹੀਂ ਰਿਐਲਿਟੀ ਦਾ। ਐਮਐਸਪੀ ਤਾਂ ਪਹਿਲਾਂ ਦਿੰਨੇ ਆ, ਪਰਾਲੀ 20 ਦਿਨ ਬਾਅਦ ਅੱਗ ਲੱਗਦੀ ਹੈ, ਬਾਅਦ 'ਚ ਕਿਵੇਂ ਤੁਸੀਂ ਉਹਨਾਂ ਤੋਂ ਪੈਸੇ ਲਓਗੇ ਜਾਂ ਕੋਈ ਇਦਾਂ ਦੀ ਸੋਚ ਵੀ ਕਿਸੇ ਨੇ ਕਿਉਂ ਲਿਆ? ਹਾਂ, ਪਰਾਲੀ ਦਾ ਮੁੱਦਾ ਤਾਂ ਫਿਰ ਸਾਨੂੰ ਦਾਲਾਂ ਜਿਹੜੀਆਂ ਨੇ ਮੋਜ਼ੰਬੀਕ ਤੋਂ, ਅੱਜ ਮੈਂ ਮੁੱਦਾ ਰੱਖਿਆ, ਮੋਜ਼ੰਬੀਕ ਤੋਂ, ਕੋਲੰਬੀਆ ਤੋਂ 2 ਬਿਲੀਅਨ ਡਾਲਰ ਦੀਆਂ ਦਾਲਾਂ ਅਸੀਂ ਇੰਪੋਰਟ ਕਰਦੇ ਹਾਂ, ਤੇ ਸਾਨੂੰ ਮੌਕਾ ਦਿਓ ਉਹਨਾਂ ਦਾਲਾਂ ਉਗਾਉਣ ਦਾ, ਨਾਲੇ ਸਾਡਾ ਝੋਨੇ ਤੋਂ ਖਹਿੜਾ ਛੁੱਟ ਜੂਗਾ, ਸਾਡਾ ਪਾਣੀ ਬਚ ਜੂਗਾ, ਸਾਡਾ ਵਾਤਾਵਰਨ ਬਚ ਜੂਗਾ। ਸੋ ਬਹੁਤ ਸਾਰੀਆਂ ਗੱਲਾਂ ਹੋਈਆਂ ਔਰ ਭਵਿੱਖ ਦੇ ਵਿੱਚ ਵੀ ਇਸ ਤਰ੍ਹਾਂ ਲਗਾਤਾਰ ਜਾਰੀ ਰਹੂਗਾ। ਅਸੀਂ ਨਹੀਂ ਚਾਹੁੰਦੇ ਕਿ ਮੰਗਾਂ ਮਨਵਾਉਣ ਲਈ ਅਸੀਂ ਫਿਰ ਦੁਬਾਰਾ ਟਰੈਕਟਰ ਲੈ ਕੇ ਫਿਰ ਦੁਬਾਰਾ ਬੈਰੀਕੇਡਾਂ ਜਾਂ ਲੜਾਈਆਂ ਜਾਂ ਵਾਟਰ ਕੈਨਨਾਂ ਦਾ ਸਾਹਮਣਾ ਕਰੀਏ। ਕਿਤੇ ਕੋਈ ਟਰੈਕਟਰ ਪਲਟ ਗਿਆ, ਕਿਤੇ ਕੋਈ ਹਾਰਟ ਅਟੈਕ ਹੋ ਗਿਆ ਜਾਂ ਕੋਈ ਪੁਲਿਸ ਵਾਲੇ ਦੇ ਸੱਟ ਵੱਜੀ, ਹੈਗੇ ਤਾਂ ਆਪਣੀ ਹੈ ਸਾਰੇ। ਸੋ ਅਸੀਂ ਕੋਈ ਚਾਹੁੰਦੇ ਨਹੀਂ ਕਿ ਜਾਨ ਮਾਲ ਦੀ ਕਿਸੇ ਵੀ ਕਿਸਮ ਦੀ ਨੁਕਸਾਨ ਹੋਵੇ। ਉਹੀ ਮੰਗਾਂ ਉੱਥੇ ਜਾ ਕੇ ਵੀ ਤਾਂ ਇਹੀ ਕਮੇਟੀ ਨੂੰ ਮਿਲਣਾ ਸੀ, ਅਸੀਂ ਉਹ ਕਮੇਟੀ ਵੀ ਇੱਥੇ ਬੁਲਾ ਲਈ। ਸੋ ਅੱਗੇ ਵਾਸਤੇ ਸਕੋਪ ਰੱਖਿਆ ਗਿਆ ਕਿ ਅਗਲੀਆਂ ਮੀਟਿੰਗਾਂ ਹੋਣਗੀਆਂ। ਕਿਸਾਨ ਸੰਗਠਨਾਂ ਨੇ ਵੀ ਕਿਹਾ ਕਿ ਅਸੀਂ ਆਪਣੇ ਜਿਹੜੇ ਸੰਗਠਨ ਹੈ ਉਹਦੇ ਵਿੱਚ ਗੱਲ ਕਰਾਂਗੇ। ਬਹੁਤ ਸਾਰੇ ਸੰਗਠਨ ਜੁੜੇ ਹੋਏ ਨੇ ਦੋਨਾਂ ਨਾਲ। ਇਨ ਦਾ ਮੀਨ ਟਾਈਮ ਉਹਨਾਂ ਨਾਲ ਸੰਪਰਕ ਰਹੂਗਾ। ਕੋਈ ਸੁਝਾਅ ਜਾਂ ਕੋਈ ਉਹਨਾਂ ਕੋਲੇ ਐਕਸਟਰਾ ਆਰਡੀਨਰੀ ਕੋਈ ਐਦਾਂ ਦੇ ਕੇਸ ਨੇ ਜਿਨ੍ਹਾਂ ਦੀ ਡਿਟੇਲ ਉਹਨਾਂ ਕੋਲੇ ਹੀ ਹੈ, ਉਹ ਦੇਣਗੇ ਤਾਂ ਸੈਂਟਰ ਸਰਕਾਰ ਨੇ ਕਿਹਾ ਕਿ ਅਸੀਂ ਉਹਨਾਂ ਨੂੰ ਖਤਮ ਕਰ ਦਾਂਗੇ। ਮੈਂ ਪੰਜਾਬ ਦਾ ਪੱਖ, ਕਿਉਂਕਿ ਮੁੱਖ ਮੰਤਰੀ ਪੰਜਾਬ ਹੋਣ ਦੇ ਨਾਤੇ ਮੇਰਾ ਫਰਜ਼ ਬਣਦਾ ਕਿ ਮੈਂ ਕਿਸਾਨਾਂ ਦਾ ਪੱਖ ਰੱਖਾਂ। ਮੈਂ ਵਕੀਲ ਬਣ ਕੇ ਉਹਨਾਂ ਦਾ ਮੈਂ ਅੱਜ ਪੱਖ ਰੱਖਿਆ ਔਰ ਏਦਾਂ ਹੀ ਰੱਖਦੇ ਰਵਾਂਗੇ। ਭਵਿੱਖ ਦੇ ਵਿੱਚ ਜੇ ਸਾਨੂੰ ਅਲੱਗ ਤੋਂ ਵੀ ਮੀਟਿੰਗ ਕਰਨੀ ਪਈ ਪੰਜਾਬ ਲੈਵਲ ਤੇ ਸਾਰੀਆਂ ਯੂਨੀਅਨਾਂ ਦੀ, ਉਹ ਵੀ ਕਰਾਂਗੇ। ਬੜੀ ਲੰਬੀ ਤੇ ਵਿਸਥਾਰ ਸਹਿਤ ਚਰਚਾ ਹੋਈ ਹੈ। ਬਹੁਤ ਸਾਰੇ ਜਿਹੜੇ ਪੱਖ ਰੱਖੇ ਗਏ ਔਰ ਬਹੁਤ ਸਾਰੀਆਂ ਜਿਹਨੂੰ ਆਪਾਂ ਮੰਗਾਂ ਨਹੀਂ ਕਵਾਂਗੇ, ਜਿਹੜੀਆਂ ਕਿਸਾਨ ਅੰਦੋਲਨ ਵੇਲੇ ਕਮਿਟਮੈਂਟਸ ਕੀਤੀਆਂ ਹੋਈਆਂ ਨੇ, ਉਹ ਚੋਂ ਬਹੁਤ ਸਾਰੀਆਂ ਉਹ ਵੀ ਨੇ। ਸੋ ਬਹੁਤ ਸਾਰੀਆਂ ਗੱਲਾਂ ਤੇ ਸਹਿਮਤੀ ਬਣੀ।
ਤੇ ਜਿਹਦੇ ਵਿੱਚ ਕਿਸਾਨ ਅੰਦੋਲਨ ਵੇਲੇ ਦੇ ਕੇਸ ਵਾਪਸ ਲੈਣੇ, ਚਾਹੇ ਉਹ ਰੇਲਵੇ ਨਾਲ ਸੰਬੰਧਿਤ ਨੇ, ਚਾਹੇ ਉਹ ਵੈਸੇ ਥਾਣਿਆਂ ਨਾਲ ਸੰਬੰਧਿਤ ਨੇ ਅਲੱਗ-ਅਲੱਗ ਰਾਜਾਂ ਦੇ ਵਿੱਚ, ਤੇ ਨਕਲੀ ਬੀਜਾਂ ਜਾਂ ਨਕਲੀ ਦਵਾਈਆਂ, ਸਪਰੇਆਂ ਜਿਹੜੀਆਂ ਨੇ ਬਣਾਉਣ ਵਾਲੀਆਂ ਕੰਪਨੀਆਂ ਨੂੰ ਸਖਤ ਤੋਂ ਸਖਤ ਸਜ਼ਾ ਦਾ, ਐਸੀ ਸਜ਼ਾ ਮਿਲੇ ਕਿ ਦੁਬਾਰਾ ਕੋਈ ਹਿੰਮਤ ਨਾ ਕਰ ਸਕੇ। ਇਹ ਗੱਲਾਂ ਹੋਈਆਂ ਔਰ ਮੌਕੇ ਤੇ ਹੀ ਉਹਨਾਂ ਗੱਲਾਂ ਤੇ ਸਹਿਮਤੀ ਬਣੀ।
ਹੁਣ ਗੱਲ ਨੋਇਡਾ 'ਚ ਕਿਸਾਨਾਂ ਦੇ ਹੋਏ ਉਸ ਪ੍ਰਦਰਸ਼ਨ ਦੀ, ਜਿਸ ਕਾਰਨ ਵਾਹਨਾਂ ਦਾ ਵੱਡਾ ਜਾਮ ਲੱਗ ਗਿਆ। ਪ੍ਰਦਰਸ਼ਨਕਾਰੀ ਕਿਸਾਨਾਂ ਨੇ delhi ਵੱਲ ਕੂਚ ਕਰਨ ਦੀ ਕੋਸ਼ਿਸ਼ ਕੀਤੀ। ਪੁਲਿਸ ਨੇ ਉਹਨਾਂ ਨੂੰ ਬਾਰਡਰ ਤੇ ਹੀ ਰੋਕ ਲਿਆ। ਹਾਲਾਂਕਿ ਬਾਅਦ 'ਚ ਪੁਲਿਸ ਦੇ ਭਰੋਸੇ ਤੋਂ ਬਾਅਦ ਇਹ ਪ੍ਰਦਰਸ਼ਨ ਖਤਮ ਕਰ ਦਿੱਤਾ ਗਿਆ।
ਇੱਕ ਪਾਸੇ ਪੰਜਾਬ ਦੇ ਕਿਸਾਨ delhi ਕੂਚ ਦੀ ਤਿਆਰੀ ਕਰ ਰਹੇ ਨੇ, ਪਰ ਦੂਜੇ ਪਾਸੇ ਯੂਪੀ ਦੇ ਕਿਸਾਨ ਨੋਇਡਾ ਬਾਰਡਰ ਤੇ ਪਹੁੰਚ ਗਏ। ਨੋਇਡਾ delhi ਬਾਰਡਰ ਤੇ ਕਿਸਾਨਾਂ ਨੇ ਪ੍ਰਦਰਸ਼ਨ ਕੀਤਾ। ਕਿਸਾਨਾਂ ਨੇ delhi ਵੱਲ ਜਾਣ ਦੀ ਕੋਸ਼ਿਸ਼ ਕੀਤੀ, ਪਰ ਉਸ ਤੋਂ ਪਹਿਲਾਂ ਤਿਆਰ ਖੜੀ ਪੁਲਿਸ ਨੇ ਬੈਰੀਕੇਡ ਲਾ ਕੇ ਕਿਸਾਨਾਂ ਦਾ ਰਸਤਾ ਰੋਕ ਲਿਆ। ਕਿਸਾਨਾਂ ਨੇ ਇਲਜ਼ਾਮ ਲਾਇਆ ਕਿ ਨੋਇਡਾ ਅਤੇ ਗ੍ਰੇਟਰ ਨੋਇਡਾ ਡਿਵੈਲਪਮੈਂਟ ਅਥਾਰਟੀ ਨੇ ਜ਼ਮੀਨ ਤਾਂ ਅਕਵਾਇਰ ਕਰ ਲਈ, ਪਰ ਨਾ ਤਾਂ ਕਿਸਾਨਾਂ ਨੂੰ ਬਰਾਬਰ ਮੁਆਵਜ਼ਾ ਦਿੱਤਾ ਤੇ ਨਾ ਹੀ ਕਿਸੇ ਨੂੰ ਨੌਕਰੀ ਦਿੱਤੀ। ਕਿਤੇ ਸੁਣਵਾਈ ਨਾ ਹੋਣ ਕਰਕੇ ਪ੍ਰਦਰਸ਼ਨ ਦਾ ਰਾਹ ਚੁਣਨਾ ਪਿਆ।
कोई नहीं सुनता, आखिर हम क्या करें, क्या करें? 5 साल हो गए लगातार धरना देते, कौन सुनता किसी की? नहीं मानेंगे। आज हम delhi कूच करेंगे निश्चित तौर पर, अपना हक लेके रहेंगे। जो बात छट चुकी है, जो बात सामने आ चुकी है, जो बात बोर्ड में रख चुकी है, जो शासन को जा चुकी है, अरे हम कोई एक्स्ट्रा नहीं मांग रहे। हम ये कह रहे हैं भैया, जो हमारा बनता हो, जो तुमने मान लिया हो, जो तुमने पास कर दिया हो, वो हमारा दे दो। जो कमेटी ने एनटीपीसी का निश्चय किया हो, डीएम साहब की कमेटी ने जो निश्चय करा है, आप वो दे दो। हमारा 10% बनता है, हमारा आबादी का निस्तारण बनता है। मेरे घरों पर नोएडा नाम मैं नहीं चाहता, मैं नहीं रहने दूंगा। और बोलो।
ਪੁਲਿਸ ਨੇ ਬੈਰੀਕੇਡਿੰਗ ਕਰਕੇ ਕਿਸਾਨ ਤਾਂ ਰੋਕ ਲਏ, ਪਰ ਇਸ ਪ੍ਰਦਰਸ਼ਨ ਕਾਰਨ ਨੋਇਡਾ ਦੇ ਵਿੱਚ ਵਾਹਨਾਂ ਦਾ ਲੰਮਾ ਜਾਮ ਲੱਗ ਗਿਆ। ਵਾਹਨ ਚਾਲਕਾਂ ਨੂੰ ਭਾਰੀ ਮੁਸ਼ਕਲ ਦਾ ਸਾਹਮਣਾ ਕਰਨਾ ਪਿਆ। ਮੌਕੇ ਤੇ ਵੱਡੀ ਗਿਣਤੀ ਦੇ ਵਿੱਚ ਪੁਲਿਸ ਮੁਲਾਜ਼ਮ ਤਾਇਨਾਤ ਸਨ ਅਤੇ ਪੂਰੇ ਪ੍ਰਦਰਸ਼ਨ ਦੇ ਉੱਤੇ ਡਰੋਨ ਦੇ ਨਾਲ ਨਜ਼ਰ ਰੱਖੀ ਜਾ ਰਹੀ ਸੀ। Bureau report, news 18।